ਜੋ ਸੰਤ ਮਹਾਰਾਜ ਸੰਤ ਚੋਪਦਾਸ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਬਹੱਤਰਵੇਂ ਵਰਸੀ ਸਮਾਗਮ ਨੂੰ ਮਨਾਉਂਦਿਆਂ ਹੋਇਆਂ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਮਹਾਰਾਜ ਜੀ ਸੰਤ ਸਰਜੀਤ ਸਿੰਘ ਜੀ ਮਹਾਰਾਜ, ਇਹਨਾਂ ਵੱਲੋਂ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਇਹ ਮਹਾਰਾਜ ਦਾ ਪਾਵਨ ਬਰਸੀ ਸਮਾਗਮ ਮਨਾਇਆ ਜਾ ਰਿਹਾ ਹੈ। ਕੀਰਤਨੀ ਜਥਿਆਂ ਪਾਸੋਂ ਆਪ ਜੀ ਨੇ ਕੀਰਤਨ ਸਰਵਣ ਕੀਤਾ ਹੈ। ਆਓ ਕੁਝ ਸਮੇਂ ਵਾਸਤੇ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਹਾਜ਼ਰੀ ਭਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਜਿਨ੍ਹਾਂ ਦੀ ਯਾਦ ਵਿੱਚ ਜੁੜ ਕਰਕੇ ਬੈਠੇ ਆ ਸੰਤ ਮਹਾਰਾਜ ਸੰਤ ਚੋਪਦਾਸ ਜੀ ਮਹਾਰਾਜ। ਬਾਣੀ ਦਾ ਫਰਮਾਨ ਹੈ, ਕਬੀਰ ਸੇਵਾ ਕੋ ਦੋ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਮਹਾਪੁਰਸ਼ਾਂ ਨੇ ਪ੍ਰਮਾਤਮਾ ਦਾ ਸਿਮਰਨ ਕੀਤਾ, ਮਾਲਕ ਦੀ ਬੰਦਗੀ ਕੀਤੀ ਔਰ ਸਮੁੱਚੀ ਮਾਨਵਤਾ ਨੂੰ ਪ੍ਰਮਾਤਮਾ ਦੇ ਨਾਮ ਦੇ ਨਾਲ ਜੋੜਿਆ।
ਨਾਮ।
ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਉਹਨਾਂ ਦੇ ਪਾਵਨ ਚਰਨਾਂ ਦੇ ਵਿੱਚ ਜੁੜ ਕਰਕੇ ਬੈਠੇ ਹਾਂ। ਆਓ ਜਿੰਨਾ ਸਮਾਂ ਬੈਠਣਾ ਮਹਾਰਾਜ ਦੇ ਪਾਵਨ ਚਰਨਾਂ ਦੇ ਨਾਲ ਮਨ ਬਿਰਤੀਆਂ ਜੋੜ ਕਰਕੇ ਬੈਠਣ ਦੀ ਕਿਰਪਾਲਤਾ ਕਰੀਏ। ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕਰੀਏ, ਮਹਾਰਾਜ ਜੀ ਕਿਰਪਾ ਕਰਿਓ। ਸਤਨਾਮ ਵਾਹਿਗੁਰੂ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵ, ਚਿਰ ਭਇਓ ਦਰਸ਼ਨ ਦੇਖੇ। ਮੈਨੂੰ ਸਤਿਗੁਰ ਚਰਨੀ ਲਾਇਆ ਬਾਗੋ ਬਾਗ ਹੋ ਗਿਆ। ਮੈਨੂੰ ਸਤਿਗੁਰ ਚਰਨੀ ਲਾਇਆ ਬਾਗੋ ਬਾਗ ਹੋ ਗਿਆ।
ਮੈਨੂੰ ਸਤਿਗੁਰ ਚਰਨੀ ਲਾਇਆ ਬਾਗੋ ਬਾਗ ਹੋ ਗਿਆ। ਮੈਨੂੰ ਸਤਿਗੁਰ ਚਰਨੀ ਲਾਇਆ ਬਾਗੋ ਬਾਗ ਹੋ ਗਿਆ।
ਮੈਨੂੰ ਸਤਿਗੁਰ ਚਰਨੀ ਲਾਇਆ ਬਾਗੋ ਬਾਗ ਹੋ ਗਿਆ। ਮੈਨੂੰ ਸਤਿਗੁਰ ਚਰਨੀ ਲਾਇਆ ਬਾਗੋ ਬਾਗ ਹੋ ਗਿਆ।
ਮੈਨੂੰ ਸਤਿਗੁਰ ਚਰਨੀ ਲਾਇਆ, ਬਾਗੋ ਬਾਗ ਹੋ ਗਿਆ। ਮੈਨੂੰ ਸਤਿਗੁਰ ਚਰਨੀ ਲਾਇਆ, ਬਾਗੋ ਬਾਗ ਹੋ ਗਿਆ।
ਬਾਗੋ ਬਾਗ ਹੋ ਗਿਆ, ਮੈਂ ਬਾਗੋ ਬਾਗ ਹੋ ਗਿਆ। ਬਾਗ ਹੋ
ਗਿਆ, ਮੈਂ ਬਾਗੋ ਬਾਗ ਹੋ ਗਿਆ।
ਬਾਗ ਹੋ ਗਿਆ, ਮੈਂ ਬਾਗੋ ਬਾਗ ਹੋ ਗਿਆ। ਬਾਗ ਹੋ ਗਿਆ, ਮੈਂ ਬਾਗੋ ਬਾਗ ਹੋ ਗਿਆ।
ਹੋ ਗਿਆ, ਮੈਂ ਬਾਗੋ ਬਾਗ ਹੋ ਗਿਆ। ਬਾਗ ਹੋ ਗਿਆ, ਮੈਂ ਬਾਗੋ ਬਾਗ ਹੋ ਗਿਆ।
ਮੈਨੂੰ ਸਤਿਗੁਰ ਦਰਸ਼ ਦਿਖਾਇਆ, ਬਾਗੋ ਬਾਗ ਹੋ ਗਿਆ। ਮੈਨੂੰ ਸਤਿਗੁਰ ਚਰਨੀ ਲਾਇਆ। ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈ ਨਾ ਜੋਗਣੇ।
ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈ ਨਾ ਜੋਗਣੇ। ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈ ਨਾ ਜੋਗਣੇ।
ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈ ਨਾ ਜੋਗਣੇ। ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈ ਨਾ ਜੋਗਣੇ।
ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈ ਨਾ ਜੋਗਣੇ। ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈ ਨਾ ਜੋਗਣੇ।
ਮੁਖੜਾ ਗੁਰਾਂ ਦਾ ਕਾਬਾ ਜਾਣੀ, ਜਿਸ ਨੇ ਗੁਰਾਂ ਦੀ ਰਮਜ ਪਛਾਣੀ।
ਜਿਸ ਨੇ ਗੁਰਾਂ ਦੀ ਰਮਜ ਪਛਾਣੀ, ਜਿਸ ਨੇ ਗੁਰਾਂ ਦੀ ਰਮਜ ਪਛਾਣੀ।
ਉਹ ਮੁਖੜਾ ਗੁਰਾਂ ਦਾ ਕਾਬਾ ਜਾਣੀ, ਜਿਸ ਨੇ ਗੁਰਾਂ ਦੀ ਰਮਜ ਪਛਾਣੀ।
ਜਿਸ ਨੇ ਗੁਰਾਂ ਦੀ ਰਮਜ ਪਛਾਣੀ, ਜਿਸ ਨੇ ਗੁਰਾਂ ਦੀ ਰਮਜ ਪਛਾਣੀ।
ਘਰ ਬੈਠਿਆ ਉਹਨਾਂ ਦਾ ਹੱਜ ਨੀ, ਭੁੱਲ ਜਾਈ ਨਾ ਜੋਗਣੇ। ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈ ਨਾ ਜੋਗਣੇ।
ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈ ਨਾ ਜੋਗਣੇ। ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈ ਨਾ ਜੋਗਣੇ।
ਜੋ ਸਤਿਗੁਰ ਨਾਲ ਅੱਖੀਆਂ ਮੇਲੇ, ਉਹ ਨਸ਼ਿਆਂ ਦੇ ਨੇ ਹਰ ਵੇਲੇ।
ਉਹ ਨਸ਼ਿਆਂ ਦੇ ਨੇ ਹਰ ਵੇਲੇ, ਉਹ ਨਸ਼ਿਆਂ ਦੇ ਨੇ ਹਰ ਵੇਲੇ।
ਜੋ ਸਤਿਗੁਰ ਨਾਲ ਅੱਖੀਆਂ ਮੇਲੇ, ਉਹ ਨਸ਼ਿਆਂ ਦੇ ਨੇ ਹਰ ਵੇਲੇ।
ਉਹ ਨਸ਼ਿਆਂ ਦੇ ਨੇ ਹਰ ਵੇਲੇ, ਉਹ ਲਿਖਿਆਉਂਦੇ ਨੇ ਹਰ ਵੇਲੇ।
ਫੇਰ ਲੱਗਦੇ ਨਾ ਧਰਤੀ ਤੇ ਪੱਬ ਨੀ, ਭੁੱਲ ਜਾਈਂ ਨਾ ਜੋਗਣੇ, ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈਂ ਨਾ ਜੋਗਣੇ।
ਗੁਰਾਂ ਦੀ ਸੂਰਤ ਰੱਬ ਨੀ, ਭੁੱਲ
ਸੂਰਤ ਰੱਬ ਨੀ, ਭੁੱਲ ਜਾਈਂ ਨਾ ਜੋਗਣੇ, ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈਂ ਨਾ ਜੋਗਣੇ।
ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈਂ ਨਾ ਜੋਗਣੇ। ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈਂ ਨਾ ਜੋਗਣੇ।
ਮੁਖੜਾ ਗੁਰਾਂ ਦਾ ਕਾਬਾ ਜਾਣੀ, ਜਿਸ ਨੇ ਗੁਰਾਂ ਦੀ ਰਮਜ ਪਛਾਣੀ।
ਜਿਸਨੇ ਗੁਰਾਂ ਦੀ ਰਮਜ ਪਛਾਣੀ, ਜਿਸਨੇ ਗੁਰਾਂ ਦੀ ਰਮਜ ਪਛਾਣੀ।
ਉਹ ਮੁਖੜਾ ਗੁਰਾਂ ਦਾ ਕਾਬਾ ਜਾਣੀ, ਜਿਸ ਨੇ ਗੁਰਾਂ ਦੀ ਰਮਜ ਪਛਾਣੀ।
ਜਿਸਨੇ ਗੁਰਾਂ ਦੀ ਰਮਜ ਪਛਾਣੀ, ਜਿਸਨੇ ਗੁਰਾਂ ਦੀ ਰਮਜ ਪਛਾਣੀ।
ਘਰ ਬੈਠਿਆਂ ਉਹਨਾਂ ਦਾ ਅੱਜ ਨੀ, ਭੁੱਲ ਜਾਈਂ ਨਾ ਜੋਗਣੇ, ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈਂ ਨਾ ਜੋਗਣੇ।
ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈਂ ਨਾ ਜੋਗਣੇ। ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈਂ ਨਾ ਜੋਗਣੇ।
ਅੰਤ ਵੇਲੇ ਜਮ ਪਾਸ ਨਾ ਆਵੇ, ਗੁਰਾਂ ਦਾ ਸੇਵਕ ਹੱਸਦਾ ਜਾਵੇ।
ਗੁਰਾਂ ਦਾ ਸੇਵਕ ਹੱਸਦਾ ਜਾਵੇ, ਗੁਰਾਂ ਦਾ ਸੇਵਕ ਹੱਸਦਾ ਜਾਵੇ।
ਉਹ ਅੰਤ ਵੇਲੇ ਜਮ ਪਾਸ ਨਾ ਆਵੇ, ਗੁਰਾਂ ਦਾ ਸੇਵਕ ਹੱਸਦਾ ਜਾਵੇ।
ਗੁਰਾਂ ਦਾ ਸੇਵਕ ਹੱਸਦਾ ਜਾਵੇ, ਗੁਰਾਂ ਦਾ ਸੇਵਕ ਹੱਸਦਾ ਜਾਵੇ।
ਜਿੰਦੇ ਗੁਰਾਂ ਦਾ ਸਹਾਰਾ ਲੱਭ ਨੀ, ਭੁੱਲ ਜਾਈਂ ਨਾ ਜੋਗਣੇ, ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈਂ ਨਾ ਜੋਗਣੇ।
ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈਂ ਨਾ ਜੋਗਣੇ। ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈਂ ਨਾ ਜੋਗਣੇ।
ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈਂ ਨਾ ਜੋਗਣੇ, ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈਂ ਨਾ ਜੋਗਣੇ।
ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈਂ ਨਾ ਜੋਗਣੇ। ਗੁਰਾਂ ਦੀ ਸੂਰਤ
ਰੱਬ ਨੀ, ਭੁੱਲ ਜਾਈਂ ਨਾ ਜੋਗਣੇ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਕਿਉਂਕਿ ਸੰਤਾਂ ਦੇ ਵਿੱਚ ਔਰ ਪ੍ਰਮਾਤਮਾ ਦੇ ਵਿੱਚ ਕੋਈ ਵੀ ਭੇਦ ਨਹੀਂ ਹੈ, ਸੰਤ ਪ੍ਰਮਾਤਮਾ ਦਾ ਹੀ ਰੂਪ ਹੈ। ਆਓ ਮਹਾਰਾਜ ਜੀ ਕਿਰਪਾ ਕਰਿਓ, ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਤੋ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਕਿਉਂਕਿ ਹੁਕਮ ਹੋਇਆ ਅੱਜ ਆਪਾਂ ਸਾਰੇ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਪਹੁੰਚੇ ਹਾਂ। ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਇੱਕ ਅਰਦਾਸ ਬੇਨਤੀ ਕਰਿਓ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਿਓ। ਜੇ ਮੰਗਣਾ ਕੁਛ ਇਸ ਦਰਬਾਰ ਦੇ ਵਿੱਚੋਂ ਨਾ, ਇੱਕ ਮੰਗ ਮੰਗਿਆ ਕਰੋ, ਕਿਉਂਕਿ ਭਾਈ ਆਦਮ ਜੀ ਉਹਨਾਂ ਦੇ ਜੀਵਨ ਦੀ ਕਥਾ, ਉਹਨਾਂ ਦੇ ਕੋਈ ਔਲਾਦ ਨਹੀਂ ਸੀ। ਉਹਨਾਂ ਨੇ ਜਾ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸੇਵਾ ਕੀਤੀ, ਲੱਕੜੀਆਂ ਕੱਟ ਕੇ ਲਿਆਉਣੀਆਂ, ਸੁੱਟਣੀਆਂ ਇੱਦਾਂ ਲੰਗਰ ਤਿਆਰ ਕਰਨ ਵਾਸਤੇ। ਕਦੇ ਕਦੇ ਵਾਧੂ ਲੱਕੜੀਆਂ ਵੀ ਲੈ ਆਉਣੀਆਂ। ਗੁਰੂ ਪਿਆਰੀ ਸਾਧ ਸੰਗਤ ਜੀ, ਥੋੜੀਆਂ ਲੱਕੜੀਆਂ ਕੋਲ ਵੀ ਜੁੜ ਗਈਆਂ। ਤੇ ਜਿਹੜੀ ਕਥਾ ਦੱਸਦੀ ਹੈ, ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜਦੋਂ ਸੰਗਤਾਂ ਨੂੰ ਨਾਲ ਲੈ ਕੇ ਸ੍ਰੀ ਗੋਇੰਦਵਾਲ ਸਾਹਿਬ ਜੀ ਦੀ ਯਾਤਰਾ ਨੂੰ ਗਏ ਸੀ, ਉਹ ਤਿੰਨਾਂ ਦਿਨਾਂ ਬਾਅਦ ਵਾਪਸ ਆਏ। ਸਰਦੀਆਂ ਦੇ ਦਿਨ ਸੀ, ਵਰਖਾ ਲੱਗ ਗਈ, ਮੀਂਹ ਲੱਗ ਗਿਆ, ਸੰਗਤਾਂ ਵੀ ਭਿੱਜ ਗਈਆਂ ਸਾਰੀਆਂ ਵਰਖਾ ਦੇ ਨਾਲ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਤੋ ਸੰਗਤਾਂ ਠੰਡ ਦੇ ਨਾਲ ਠਰੂ ਠਰੂ ਕਰ ਰਹੀਆਂ ਤੇ ਜਦੋਂ ਸਤਿਗੁਰਾਂ ਨੇ ਦੇਖਿਆ ਸੰਗਤਾਂ ਨੂੰ ਠੰਡ ਲੱਗ ਰਹੀ ਹੈ, ਤੋ ਸਤਿਗੁਰਾਂ ਨੇ ਇੱਕ ਬਚਨ ਕੀਤਾ ਸੀ, ਜਿਹੜਾ ਗੁਰਸਿੱਖ ਅੱਗ ਬਾਲ ਕੇ ਸੰਗਤਾਂ ਦੀ ਠੰਡ ਦੂਰ ਕਰਾਊਗਾ ਨਾ, ਉਹਨੂੰ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਘਰ ਚੋਂ ਮੰਗੀ ਮੁਰਾਦ ਦੇਵਾਂਗੇ।
ਵਾਹਿਗੁਰੂ।
ਭਾਈ ਆਦਮ ਜੀ ਨੇ ਜਦੋਂ ਬਚਨ ਸੁਣਿਆ, ਜਿਹੜੀਆਂ ਲੱਕੜੀਆਂ ਉਹਨਾਂ ਦੇ ਕੋਲ ਸੀ ਥੋੜ੍ਹੀ ਥੋੜ੍ਹੀਆਂ ਇੱਦਾਂ ਰੱਖ ਕੇ ਉਹਨਾਂ ਦੀਆਂ ਧੂਣੀਆਂ ਲਾਤੀਆਂ, ਸੰਗਤਾਂ ਅੱਗ ਸੇਕਣ ਲੱਗੀਆਂ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਕਿਉਂਕਿ ਭਾਈ ਆਦਮ ਜੀ ਦੇ ਘਰ ਕੋਈ ਔਲਾਦ ਨਹੀਂ ਸੀ, ਆਏ ਤਾਂ ਉਹ ਪੁੱਤਰ ਦੀ ਦਾਤ ਮੰਗਣ ਵਾਸਤੇ ਸੀ। ਤੋ ਜਦੋਂ ਦੀਵਾਨ ਸਜਿਆ, ਮਹਾਰਾਜ ਨੇ ਦੇਖਿਆ ਵੀ ਧੂਣੀਆਂ ਲੱਗ ਰਹੀਆਂ, ਸੰਗਤਾਂ ਅੱਗ ਸੇਕ ਰਹੀਆਂ, ਦੀਵਾਨ ਸਜਿਆ। ਸਤਿਗੁਰਾਂ ਨੇ ਬਚਨ ਕੀਤਾ, ਜਿਸ ਗੁਰਸਿੱਖ ਨੇ ਅੱਗ ਬਾਲ ਕੇ ਸੰਗਤਾਂ ਦੀ ਠੰਡ ਦੂਰ ਕਰਾਈ, ਉਹ ਉੱਠ ਕੇ ਖੜਾ ਹੋਵੇ। ਭਾਈ ਆਦਮ ਜੀ ਉੱਠ ਕੇ ਖੜੇ ਹੋਏ। ਮਹਾਰਾਜ ਜੀ ਨੇ ਬਚਨ ਕੀਤਾ ਵੀ ਅਸੀਂ ਇੱਕ ਬਚਨ ਕੀਤਾ ਸੀ, ਜਿਹੜਾ ਅੱਗ ਬਾਲ ਕੇ ਸੰਗਤਾਂ ਦੀ ਠੰਡ ਦੂਰ ਕਰਾਊਗਾ, ਉਹਨੂੰ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਘਰ ਚੋਂ ਮੰਗੀ ਮੁਰਾਦ ਦੇਵਾਂਗੇ। ਮੰਗ ਵੀ ਕੀ ਮੰਗਦਾ? ਤੋ ਜਿਹੜੀ ਕਥਾ ਦੱਸਦੀ, ਕਹਿੰਦੇ ਅੱਸੀ ਸਾਲ ਦੀ ਉਮਰ ਸੀ ਭਾਈ ਆਦਮ ਜੀ ਦੀ। ਕਹਿੰਦੇ ਜੇ ਪੁੱਤਰ ਦੀ ਦਾਤ ਮੰਗੀ, ਸੰਗਤਾਂ ਨੇ ਮਜ਼ਾਕ ਉਡਾਉਣਾ, ਇਹ ਬੁੱਢੇ ਵੇਲੇ ਪੁੱਤਰ ਲੱਭ ਰਿਹਾ, ਸੁੱਕੀਆਂ ਬੇਲਾਂ ਨੂੰ ਕਦੇ ਫਲ ਨਹੀਂ ਲੱਗੇ। ਹੁਣ ਮਹਾਰਾਜ ਜੀ ਨੇ ਆਖਿਆ, ਗੁਰਸਿੱਖਾ ਮੰਗ ਕੀ ਮੰਗਦਾ? ਤੇ ਭਾਈ ਆਦਮ ਜੀ ਨੇ ਪਤਾ ਕੀ ਮੰਗਿਆ ਸੀ? ਆਓ ਆਪਾਂ ਵੀ ਸਤਿਗੁਰਾਂ ਦੇ ਚਰਨਾਂ ਚੋਂ ਮੰਗ ਕੇ ਆਏ, ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਿਓ। ਯਾਰ ਹਾਰਮੋਨੀਅਮ ਦੀ ਆਵਾਜ਼ ਘੱਟ ਕਰ।
ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ। ਦਾਤਾ
ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ।
ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ।
ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ।
ਹੋ ਚਰਨਾਂ ਦੀ ਮੌਜ ਬੜੀ, ਚਰਨਾਂ ਦੀ ਮੌਜ ਬੜੀ।
ਚਰਨਾਂ ਦੀ ਮੌਜ ਬੜੀ, ਚਰਨਾਂ ਦੀ ਮੌਜ ਬੜੀ।
ਹਾਂ, ਚਰਨਾਂ ਦੀ ਮੌਜ ਬੜੀ, ਚਰਨਾਂ ਦੀ ਮੌਜ ਬੜੀ।
ਚਰਨਾਂ ਦੀ ਮੌਜ ਬੜੀ, ਚਰਨਾਂ ਦੀ ਮੌਜ ਬੜੀ।
ਸਤਿਗੁਰ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ।
ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ।
ਉਹ ਸ਼ਰਧਾ ਦੇ ਨਾਲ ਜੋ ਵੀ ਚਰਨਾਂ 'ਚ ਬਹਿ ਗਿਆ, ਖੱਟ ਕੇ ਉਹ ਲਾਹਾ ਵੇਖੋ ਪਲਾਂ ਵਿੱਚ ਲੈ ਗਿਆ।
ਖੱਟ ਕੇ ਲਾਹਾ ਵੇਖੋ ਪਲਾਂ ਵਿੱਚ ਲੈ ਗਿਆ। ਖੱਟ ਕੇ ਲਾਹਾ ਵੇਖੋ ਪਲਾਂ ਵਿੱਚ ਲੈ ਗਿਆ।
ਜਿਹੜਾ ਸੁਣ ਲੈਂਦਾ ਤੇਰੇ ਮਿੱਠੇ ਬੋਲ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ।
ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ।
ਹੋ ਕਰ ਦੇਵੇਂ ਪੂਰੀਆਂ ਤੂੰ ਆਸਾਂ ਤੇ ਉਮੀਦਾਂ ਨੂੰ, ਬਖਸ਼ ਦੇਵੇਂ ਬਾਦਸ਼ਾਹੀਆਂ ਆਪਣੇ ਮੁਰੀਦਾਂ ਨੂੰ।
ਬਖਸ਼ ਦੇਵੇਂ ਬਾਦਸ਼ਾਹੀਆਂ ਆਪਣੇ ਮੁਰੀਦਾਂ ਨੂੰ। ਬਖਸ਼ ਦੇਵੇਂ ਬਾਦਸ਼ਾਹੀਆਂ ਆਪਣੇ ਮੁਰੀਦਾਂ ਨੂੰ।
ਇੱਥੇ ਬਣ ਕੇ ਜੋ ਆਇਆ ਅਣਖੋਲ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ।
ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ।
ਹੋ ਚਰਨਾਂ 'ਚ ਆ ਕੇ ਵੇਖੋ ਲੱਖਾਂ ਪਾਪੀ ਤਰ ਗਏ, ਗੁਰੂ ਦਿਆਂ ਚਰਨਾਂ 'ਚ ਦੁੱਖ ਸਭ ਹਰ ਗਏ।
ਗੁਰੂ ਦੇ ਚਰਨਾਂ 'ਚ ਦੁੱਖ ਸਭ ਹਰ ਗਏ, ਗੁਰੂ ਦੇ ਚਰਨਾਂ 'ਚ ਦੁੱਖ ਸਭ ਹਰ ਗਏ।
ਇੱਥੇ ਰਹਿੰਦਾ ਨਾ ਫੇ ਮਨ ਡਾਵਾਂ ਡੋਲ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ।
ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ।
ਹੋ ਚਰਨਾਂ ਦੀ ਮੌਜ ਬੜੀ, ਚਰਨਾਂ ਦੀ ਮੌਜ ਬੜੀ।
ਚਰਨਾਂ ਦੀ ਮੌਜ ਬੜੀ, ਚਰਨਾਂ ਦੀ ਮੌਜ ਬੜੀ।
ਹਾਂ, ਚਰਨਾਂ ਦੀ ਮੌਜ ਬੜੀ, ਚਰਨਾਂ ਦੀ ਮੌਜ ਬੜੀ।
ਚਰਨਾਂ ਦੀ ਮੌਜ ਬੜੀ, ਚਰਨਾਂ ਦੀ ਮੌਜ ਬੜੀ।
ਸਤਿਗੁਰ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ।
ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਕੋਲ,
ਚਰਨਾਂ ਦੀ ਮੌਜ ਬੜੀ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਚੁੱਪ ਦਾਸ ਜੀ ਮਹਾਰਾਜ, ਧੰਨ ਧੰਨ ਬਾਬਾ ਗੋਕਰਨ ਜੀ ਮਹਾਰਾਜ, ਸੰਤ ਮਹਾਰਾਜ ਸੰਤ ਸੁਰਜੀਤ ਸਿੰਘ ਜੀ ਮਹਾਰਾਜ, ਇਹਨਾਂ ਦੇ ਚਰਨਾਂ 'ਚ ਆ ਕੇ ਇਹੀ ਬੇਨਤੀ ਕਰਿਆ ਕਰੋ, ਮਹਾਰਾਜ ਜੀ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਿਓ, ਕਿਉਂਕਿ ਚਿੱਤ ਚਰਨ ਕਮਲ ਕਾ ਆਸਰਾ, ਚਿੱਤ ਚਰਨ ਕਮਲ ਸੰਗ ਜੋੜੀਏ, ਬਾਹੇ ਜਿਨ੍ਹਾਂ ਦੀ ਪਕੜੀਏ ਸਿਰ ਦੀਜੇ ਬਾਹੇ ਨਾ। ਜਦੋਂ ਮਾਲਕ ਫੇ ਆਪਣੇ ਪਿਆਰਿਆਂ ਦੀ ਬਾਂਹ ਫੜਦਾ ਨਾ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਉਹ ਕਦੇ ਨਹੀਂ ਛੱਡਦਾ। ਇਹੀ ਅਰਦਾਸ ਬੇਨਤੀ ਕਰਿਆ ਕਰੋ, ਮਹਾਰਾਜ ਚਰਨਾਂ ਦੇ ਨਾਲ ਜੋੜ ਕੇ ਰੱਖਿਓ। ਆਓ ਸਤਿਗੁਰੂ ਜੀ ਕਿਰਪਾ ਕਰਨ, ਸਾਡੀ ਤੁਹਾਡੀ ਹਾਜ਼ਰੀ ਆਪਣੇ ਪਾਵਨ ਚਰਨਾਂ 'ਚ ਕਬੂਲ ਕਰਨ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੇ ਖਿਮਾ ਦੇ ਜਾਚਕ ਰਸਨਾ ਨੂੰ ਕਰੋ ਪਵਿੱਤਰ, ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ।